ਮੇਰੀ ਬੇਟੀ ਦਾ ਗੁਰਲੀਨ ਕੌਰ ਨਾਂ ਸੀ ਤੇ ਰਾਮਪੁਰ ਮੈਂ ਨਾ ਦੋ ਹਜ਼ਾਰ ਤੇਈ ਚ ਜਨਵਰੀ ਮਹੀਨੇ ਸਤਾਈ ਤਰੀਕ ਨੂੰ ਮਤਲਬ ਮੈਰਿਜ ਕੀਤੀ ਸੀ ਤੇ ਉਹ ਨਾ ਸ- ਮਤਲਬ ਸਾਲ ਦੇ ਬਾਅਦ ਹੀ ਨਾ ਤੰਗ ਕਰਨ ਉਹਨਾਂ ਚਾਲੂ ਕਰਤਾ। ਉਹ ਕੁੱਟਦੇ ਕਰਦੇ ਰਹੇ। ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਬੱਚਾ ਹੋ ਗਿਆ ਸਾਲ ਚ ਵੀ, ਚਲੋ ਵੀ ਬੱਚਾ ਹੋ ਗਿਆ, ਛੋਟਾ ਬੱਚਾ ਤੇ ਮਤਲਬ ਸੁਧਰ ਜਾਣਗੇ। ਇੱਕ ਦੋ ਵਾਰੀ ਉਹਨਾਂ ਸਮਝਾਇਆ ਤੇ ਦਿਓਰ ਨਾ, ਦਿਓਰ ਤੇ ਜਠਾਣੀ, ਦਿਓਰ ਨੇ ਨਾ ਕੋਈ ਮਤਲਬ ਤੀਜੇ ਵਿਆਹ ਦੀ ਜਨਾਨੀ ਆ, ਉਹ ਨਾਲ ਲਿਆਂਦੀ ਦੀ ਆ ਤੇ ਉਹ ਮਾਰਦੀ ਰਹੀ ਆ, ਉਹਨੂੰ ਬੜਾ ਤੰਗ ਕਰਦੀ ਰਹੀ ਆ। ਤੇ ਚੰਦਨਾ ਉਹਦੇ ਦਿਓਰ ਦਾ ਨਾਂ ਤੇ ਘਰ ਵਾਲੇ ਦਾ ਨਾਂ ਮਨਜੀਤ। ਤੇ ਉਹ ਨਾ ਮਤਲਬ ਚੰਦਨ ਕੁੱਟਦਾ ਰਿਹਾ ਤੇ ਨਾਲ ਉਹਦੀ ਮਤਲਬ ਘਰ ਦੀ ਕ- ਕੁੱਟਦੀ ਰਹੀ ਹੈ ਤੇ ਸੱਸ ਵੀ ਤੇ ਦ- ਉਹ ਜਿਹੜਾ ਘਰ ਦਾ ਉਹ ਲਾਗੇ ਖਲੋ ਕੇ ਨਾ ਮਤਲਬ ਦਿਖਦੇ ਰਹੇ ਨਾ, ਛਡਾਉਂਦੇ ਨਹੀਂ ਰਹੇ। ਤੇ ਹੁਣ ਨਾ ਤਿੰਨ ਤਰੀਕ ਨੂੰ ਨਾ ਇਹਨਾਂ ਨੇ ਦੋ ਵਜੇ, ਮੈਨੂੰ ਪਤਾ ਲੱਗਿਆ ਪਿੰਡੋਂ ਦੇ ਵੀ ਦੋ ਡੇਢ ਦੋ ਵਜੇ ਨਾਲ ਨਾ ਮਾਰਤਾ ਗਲਾ ਘੋਟ ਕੇ। ਤੇ ਆਪਾਂ ਨਾ ਮਤਲਬ ਥਾਣੇ ਰਿਪੋਰਟ ਦਿੱਤੀ ਜਾ ਕੇ ਤੇ ਇੱਥੇ ਗੁਰਦਾਸਪੁਰ ਸਿਵਲ ਹਸਪੀਟਲ 'ਚ ਨਾ ਉਹ ਲਿਆਂਦਾ ਜਮਾ, ਡੈੱਡ ਬੋਡੀ ਜਮਾ ਕਰਾਇਆ ਮੈਡੀਕਲ ਲਈ, ਪੋਸਟਮਾਰਟਮ ਲਈ। ਤੇ ਉਹ ਸਰ ਆਪਣੇ ਕੱਲ ਪਰਚਾ ਕਰਵਾਉਣ ਗਏ ਸੀ ਤੇ ਉਹਨਾਂ ਨੇ ਲਿਖਿਆ ਪਰਚਾ ਨਾ ਬਾਰ, ਮੈਂ ਉਹਨਾਂ ਕਿਹਾ ਵੀ ਮੈਨੂੰ ਯਕੀਨ ਹੈਗਾ ਵੀ ਗਲਾ ਘੁੱਟ ਕੇ ਮਾਰਿਆ। ਉਹਨਾਂ ਨੇ ਸਰ ਪਰਚੇ ਤੇ ਲਿਖਿਆ ਵੀ ਸ਼ੱਕ ਦੇ ਆਧਾਰ ਤੇ ਪਰਚਾ ਲਿਖਿਆ ਜੀ, ਜਿਹੜਾ ਇੱਕ ਸੌ ਚੁਹੱਤਰ ਦਾ ਮਤਲਬ ਪਰਚਾ ਕੱਟਿਆ ਸੱਚ ਨੇ।
ਤੇ ਕੁੜੀ ਨੇ ਗਲਾ ਘੁੱਟ ਕੇ ਮਾਰਿਆ ਗਿਆ ਜਾਂ ਉਹਨੇ ਦਵਾਈ ਖਾਧੀ ਕੋਈ?
ਸਰ ਗਲੇ ਤੇ ਇਹਦੇ ਸਾਫ਼ ਨਿਸ਼ਾਨ ਆ ਰਿਹਾ ਵੀ ਗਲਾ ਘੁੱਟ ਕੇ ਮਾਰਿਆ, ਕੋਈ ਸਮੈਲ ਨਹੀਂ, ਕੋਈ ਮਤਲਬ ਉਹ ਕੋਈ ਉਧਰ ਹੀ ਕੋਈ ਲੱਗਦਾ ਨਹੀਂ ਪਿਆ ਵੀ ਦਵਾਈ ਖਾਧੀ ਹੋਏ। ਤੇ ਮਤਲਬ ਕਹਿੰਦਾ ਵੀ ਸਾਫ਼ ਲੱਭਦਾ ਪਿਆ ਤੋਂ ਵੀ ਗਲਾ ਘੋਟ ਕੇ ਮਾਰਿਆ ਵੈਸੇ।
ਜਦੋਂ ਤੁਸੀਂ ਗਏ ਉਦੋਂ ਕੁੜੀ ਦੇ ਹਾਲਾਤ ਕੀ, ਕਿਦਾਂ ਦੀ ਸੀ ਮਤਲਬ ਸਰੀਰ?
ਸਰੀਰ ਸਰ ਬਿਲਕੁਲ ਸਹੀ, ਬਿਲਕੁਲ ਸਾਫ਼ ਸਰੀਰ ਹੀ, ਕੋਈ ਸਮੈਲ ਨਹੀਂ ਲੱਗੋਂ, ਕੋਈ ਕੁਛ ਨਹੀਂ ਹੈਗਾ। ਤੇ ਅਸੀਂ ਐਸਐਚਓ ਨੂੰ ਕਿਹਾ ਤੇ ਸ- ਮਤਲਬ ਤਿੰਨ ਤਰੀਕ ਦੀ ਅ, ਡ- ਹੋਈ ਦੀ ਹੈ ਡੈਥ ਹੋਈ ਦੀ ਹੈ ਤੇ ਕੱਲ ਮੈਡੀਕਲ ਉਹ ਕੱਲ ਹੋਈ ਨਾ ਪੋਸਟਮਾਰਟਮ ਹੋਈ ਨਾ ਸੀ ਤੇ ਕੱਲ ਉਹਨਾਂ ਨੇ ਸਾਡਾ ਪਰਚਾ ਨਹੀਂ ਦਰਜ ਕੀਤਾ। ਸ਼ਾਮੀ ਜਾ ਕੇ ਚਾਰ ਵਜੇ ਨਾਲ ਨਾ ਪਰਚਾ ਦਰਜ ਕੀਤਾ, ਇੱਕ ਸੌ ਚੁਹੱਤਰ ਦਾ ਪਰਚਾ ਦਰਜ ਕਰ ਰਿਹਾ ਜੀ।
ਤੁਸੀਂ ਕੀ ਮੰਗ ਕਰਦੇ?
ਸਰ ਮਤਲਬ ਮੰਗ ਕੀ ਕਰਦੇ ਵੀ ਕਤਲ ਆ, ਸਾਫ਼ ਸ- ਕਤਲ ਹੈਗਾ। ਜੇ ਇਹਦੀ ਕਤਲ ਦਾ ਮਤਲਬ ਕਤਲ ਦਾ ਕੋਈ ਪਰਚਾ ਨਹੀਂ ਦਰਜ ਹੋਏਗਾ ਤੇ ਮਤਲਬ ਬੱਚਿਆਂ ਨੂੰ ਇਨਸਾਫ ਕਿੱਥੋਂ ਮਿਲੇਗਾ ਜੀ?
ਕਿਹੜੇ ਕਿਹੜੇ ਦੋਸ਼ੀ ਦੀ ਗੱਲ?
ਦੋਸ਼ੀ ਸਰ ਇੱਕ ਮਨਜੀਤ ਹੈਗਾ ਜੀ ਉਹਦਾ ਘਰ ਦਾ, ਤੇ ਇੱਕ ਚੰਦਨ ਹੈ ਤੇ ਇੱਕ ਚੰਦਨ ਦੀ ਜਿਹੜੀ ਘਰ ਦੀ ਹੈ, ਜਿਹੜੀ ਪਤਾ ਨਹੀਂ ਉਹ ਜੀ ਕ- ਕਹਿੰਦੇ ਵੀ ਮੈਰਿਜ ਕੀਤੀ ਹੈ, ਸਾਨੂੰ ਤਾਂ ਅਜੇ ਤੱਕ ਪਤਾ ਨਹੀਂ ਵੀ ਮੈਰਿਜ ਕੀਤੀ ਵੀ ਹੈ ਕਿ ਨਹੀਂ ਕੀਤੀ। ਉਹਦਾ ਨਾ ਉਹ ਤੀਜੇ ਵਿਆਹ ਆ। ਚੰਦਨ ਮੁੰਡਾ ਜਿਹੜਾ ਉਹ ਤੇ- ਤੇਈ ਜਾਂ ਚੌਵੀ ਸਾਲ ਦਾ, ਉਹ ਜਨਾਨੀ ਹੈ ਜਿਹੜੀ ਉਹ ਅਠੱਤੀ ਸਾਲ ਦੀ ਲਿਆਂਦੀ ਦੀ ਹੈ ਜੀ।
ਸਰ ਮੇਰਾ ਪਿੰਡ ਮਰਾੜਾ ਜੇ ਤੇ ਇਹ ਨਵੀਨ ਸੈਣੀ ਜਿਹੜਾ ਉਹ ਕੁੜੀ ਦਾ ਮਾਮਾ ਜੀ ਆ, ਜਿਹਨੇ ਗੋਦੀ ਲੈ ਕੇ ਪਾਲਿਆ ਸਾਨੂੰ, ਮੇਰਾ ਗੁਆਂਢੀ ਹੈਗਾ ਆ। ਤੇ ਜਦੋਂ ਕੁੜੀ ਦੀ ਮੈਰਿਜ ਹੋ ਗਈ ਦੀ ਨਾ ਤੇ ਛੋਟਾ ਸਾ ਬੱਚਾ ਸੀ, ਜਦੋਂ ਸਾਲ ਬਾਅਦ ਜਦੋਂ ਬੱਚਾ ਹੋ ਗਿਆ ਉਹਨਾਂ ਦੇ, ਤੇ ਇੱਕ ਵਾਰ ਆ ਨਾ ਉਹਨਾਂ ਨੂੰ ਉਹਦਾ ਦਿਓਰ ਤੇ ਪਤੀ ਉਹਦਾ ਵੀ ਲੈ ਕੇ ਵੀ ਮਰਾੜੇ ਆ ਗਏ ਛੱਡਣ ਵਾਸਤੇ ਨੂੰ। ਤੇ ਉਸ ਲਈ ਵੀ ਉਹਦਾ ਵੈਸੇ ਨਾ ਮੂੰਹ ਤੇ ਇਹਦੇ ਸੱਟਾਂ ਲੱਗ ਵੱਜੀ ਹੋਈਆਂ ਸੀ। ਤੇ ਉਸ ਲਈ ਚਲੋ ਇਹਨੂੰ ਛੱਡ ਕੇ ਚੱਲ ਗਏ, ਕੁੜੀ ਨੂੰ ਰੱਖ ਲਿਆ ਸੀ ਤੇ ਲੜਾਈ ਕਰਦੀ ਬੜੀ ਵੈਸੇ। ਪਰ ਉਹ ਕਹਿੰਦੇ ਵੀ ਸਾਡੇ ਨਾ ਇਹ ਮਾਰਨ ਪੈਂਦੀ ਆ, ਤੇ ਉਹਨੇ ਕੀ ਮਾਰਨਾ ਜਿਹੜੀ ਆਪੇ ਉਹ ਮਾਰ ਖਾਏ ਕਰਦੀ ਜਿਹੜੀ।
ਪਰ ਮਾਰ ਕੁਟਾਈ ਕਰਦਾ ਹੈ ਪਤੀ?
ਪਤੀ ਨਹੀਂ ਕਰਦਾ, ਉਹਦਾ ਦਿਓਰ ਦੇ ਪਤਾ ਚੱਲੇ ਵੀ ਦਿਓਰ ਮਾਰਦਾ ਉਹਦਾ।
ਹੁਣ ਡੈਥ ਕਦੋਂ ਦੀ ਹੋਈ ਕੁੜੀ ਦੀ?
ਤੇ ਤਿੰਨ ਤਰੀਕ ਦੀ ਡੈਥ ਹੋਈ ਦੀ ਆ ਤੇ ਸਾਨੂੰ ਰਾਤੀ ਕੋਈ ਅੱਠ ਵਜੇ ਨਾਲ ਪਤਾ ਚੱਲਿਆ ਤੇ ਪਤਾ ਲੱਗਾ ਵੀ ਉਹ ਦੁਪਹਿਰ ਦੋ ਵਜੇ ਦੀ ਉਹ ਕੁੜੀ ਜਿਹੜੀ ਪੂਰੀ ਹੋ ਗਈ ਦੀ ਹੈ, ਬਿਮਾਰੀ ਹੋਈ ਹੈ ਤੇ ਗਲੇ ਦੇ ਉਹਦੇ ਜਿਹੜੇ ਨਾ ਨਿਸ਼ਾਨ ਪਏ ਹੋਏ ਆ ਦੋ ਤਿੰਨ, ਤੇ ਉਹਨਾਂ ਨੇ ਮਾਰਿਆ ਹੀ ਹੋਇਆ ਇਸ ਹਿਸਾਬ ਦੇ ਤੇ ਕਿਉਂ ਆਪ ਉਹ ਮਰ ਨਹੀਂ ਸਕਦੀ। ਕਹਿੰਦੇ ਵੀ ਫਾਹ ਲਿਆ, ਫਾਹ ਲਿਆ, ਇਹ ਚਾਂਸ ਨਹੀਂ ਹੈਗਾ ਉਹਨਾਂ ਦਾ ਤੇ ਮਾਰਨ ਦਾ ਹੀ ਉਹ। ਤੇ ਆਂਡੇ ਦੀ ਸੀ ਵੀ ਇਹਨਾਂ ਦੀ ਕੋਈ ਨਹੀਂ ਸੁਣਾਈ ਹੋਈ ਹੋਏ ਕਦੀ।
ਪੁਲਿਸ ਬੰਦੇ ਦਾ ਅਰੈਸਟ ਨਹੀਂ ਕਰਦੀ, ਬਾਹਰ ਘੁੰਮਦੇ ਪਏ।
ਪੁਲਿਸ ਅਰੈਸਟ ਨਹੀਂ ਕਰਦੀ?
ਪੁਲਿਸ ਨੇ ਕੋਈ ਅਰੈਸਟ ਨਹੀਂ ਕੀਤਾ ਉਹਨਾਂ ਨੂੰ।
ਕੋਈ ਅਰੈਸਟ ਨਹੀਂ, ਕੋਈ ਕਾਰਵਾਈ ਕੀਤੀ।
ਉਹ ਆਜ਼ਾਦ ਘੁੰਮਣ ਡੇ ਦੇ ਆ।
ਬਿਲਕੁਲ ਆਜ਼ਾਦ ਘੁੰਮਦੇ ਪਏ ਜੀ।